ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਵਾਂਗੇ ਪੁਦੀਨੇ ਤੇ ਅੰਬ ਦੀ ਚਟਣੀ। ਆਪਾਂ ਨੇ ਘਰ ਦੇ ਵਿੱਚ ਹੀ ਪੁਦੀਨਾ ਲਾਇਆ ਹੋਇਆ। ਪੁਦੀਨੇ ਨੂੰ ਆਪਾਂ ਲਵਾਂਗੇ ਤੋੜ। ਲਓ ਜੀ, ਪੁਦੀਨਾ ਆਪਾਂ ਨੇ ਲਿਆ ਤੋੜ। ਪੁਦੀਨਾ ਆਪਾਂ ਨੇ ਤੋੜ ਲਿਆਂਦਾ ਤੇ ਪੁਦੀਨੇ ਨੂੰ ਹੁਣ ਆਪਾਂ ਇੱਕ ਵਾਰ ਸਾਫ਼ ਕਰ ਲਵਾਂਗੇ ਤੇ ਸਾਫ਼ ਕਰਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਧੋ ਲਵਾਂਗੇ। ਤਿੰਨ ਆਪਾਂ ਨੇ ਪਿਆਜ਼ ਲਏ ਆ, ਥੋੜ੍ਹਾ ਜਿਹਾ ਆਪਾਂ ਨੇ ਧਨੀਆ ਲਿਆ, ਦੋ ਆਪਾਂ ਨੇ ਛੋਟੀਆਂ ਅੰਬੀਆਂ ਲਈਆਂ ਤੇ ਤਿੰਨ ਆਪਾਂ ਨੇ ਲਿੱਤੀਆਂ ਹਰੀਆਂ ਮਿਰਚਾਂ। ਤੇ ਹੁਣ ਇਹ ਸਮਾਨ ਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਕਰਕੇ ਧੋ ਕੇ ਫਿਰ ਇਹਦੀ ਚਟਣੀ ਕਰਾਂਗੇ ਤਿਆਰ। ਧਨੀਆ, ਨਮਕ, ਥੋੜ੍ਹਾ ਜਿਹਾ ਨਮਕ ਪਾਵਾਂਗੇ ਪਹਿਲਾਂ ਆਪਾਂ ਤੇ ਹੁਣ ਇਹਨੂੰ ਕੁੱਟ ਲਵਾਂਗੇ। ਚਟਣੀ ਆਪਾਂ ਇਸ ਤਰ੍ਹਾਂ ਕੁੱਟ ਲਈ ਹੈ ਤੇ ਇਸ ਦੇ ਵਿੱਚ ਪਾਵਾਂਗੇ ਆਪਾਂ ਛੋਟੇ 2 ਚਮਚ ਸ਼ੱਕਰ ਦੇ। ਨਮਕ ਪਹਿਲਾਂ ਆਪਾਂ ਨੇ ਪਾ ਲਿਆ ਸੀਗਾ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹਲਦੀ, ਥੋੜ੍ਹਾ ਜਿਹਾ ਕੁੱਟ ਲਵਾਂਗੇ। ਚਟਣੀ ਆਪਾਂ ਨੇ ਬਣਾ ਕੇ ਤਿਆਰ ਕਰ ਲਈ। ਇਸ ਤਰ੍ਹਾਂ ਹੀ ਚਟਣੀ ਕੁੱਟਾਂਗੇ ਜ਼ਿਆਦਾ ਬਰੀਕ। ਚਟਣੀ ਆਪਾਂ ਨੇ ਬਣਾ ਕੇ ਤਿਆਰ ਕਰ ਲਈ ਹੈ। ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ ਹੈ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰ ਲਿਓ ਸਾਡੇ ਇਸ ਤਰ੍ਹਾਂ ਦੀਆਂ ਹੋਰ ਰੈਸਪੀ ਦੇਖਣ ਵਾਸਤੇ। ਵੀਡੀਓ ਦੇਖਣ ਵਾਸਤੇ ਧੰਨਵਾਦ।